ਰੈਡੀ। ਪ੍ਰਕਿਰਤੀ ਦੀ ਭਰਪੂਰਤਾ ਧਰਤੀ ਉੱਤੇ ਰੁੱਤਾਂ ਦੇ ਆਵਾਗੌਣ ਦਾ ਕਾਰਨ ਬਣਦੀ ਹੈ ਡੰਡੀ। ਸਾਰੀ ਪ੍ਰਿਥਵੀ ਉੱਤੇ ਜਲਵਾਯੂ ਅਵਸਥਾ ਇੱਕੋ ਜਿਹੀ ਨਹੀਂ ਡੰਡੀ। ਇਸ ਕਰਕੇ ਇੱਕ ਸਾਲ ਵਿੱਚ ਆਉਂਦੀਆਂ ਰੁੱਤਾਂ ਵੀ ਹਰ ਥਾਂ ਉੱਤੇ ਇੱਕੋ ਸਮੇਂ ਇੱਕ ਸਮਾਨ ਨਹੀਂ ਹੁੰਦੀਆਂ ਡੰਡੀ। ਹਾਂ, ਇੰਨਾ ਜ਼ਰੂਰ ਹੈ ਕਿ ਇਹ ਸਦੀਆਂ ਤੋਂ ਮਨੁੱਖੀ ਜੀਵਨ ਨਾਲ ਗਹਿਰਾਈ ਨਾਲ ਜੁੜੀਆਂ ਹੋਈਆਂ ਹਨ ਡੰਡੀ। ਇਹ ਆਪੋ ਆਪਣੀ ਅੱਤ ਵਿਖਾ ਕੇ ਮਾਨਵ ਦੇ ਇਮਤਿਹਾਨ ਲੈਂਦੀਆਂ ਰਹਿੰਦੀਆਂ ਹਨ ਡੰਡੀ। ਉਹ ਪਾਸ ਹੋਣ ਲਈ ਕਦੇ ਆਪਣੇ ਸਰੀਰ ਨੂੰ ਅਨੁਸ਼ਾਸਨ ਦੀ ਅੱਗ ਵਿੱਚ ਤਪਾਉਂਦਾ ਹੈ ਅਤੇ ਕਦੇ ਰੁੱਤਾਂ ਦੇ ਪ੍ਰਕੋਪ ਤੋਂ ਬਚਣ ਲਈ ਅਸੁਰੀ ਤਰੀਕੇ ਅਪਣਾਉਂਦਾ ਹੈ, ਜਿਹੜੇ ਜਾਂ ਉਸ ਨੂੰ ਸੁੱਖ ਸੁਵਿਧਾ ਦਿੰਦੇ ਹਨ ਅਤੇ ਜਾਂ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਕੇ ਉਸ ਦੇ ਜੀਵਨ ਨੂੰ ਛੋਟਾ ਕਰਦੇ ਹਨ ਡੰਡੀ। ਪੰਜਾਬੀ ਆਪਣੇ ਤਨ ਮਨ ਉੱਤੇ ਬਸੰਤ, ਗ੍ਰੀਸ਼ਮ, ਵਰਖਾ, ਸਰਦ, ਹਿਮਕਰ, ਪਤਝੜ ਨਾਂ ਵਾਲੀਆਂ ਛੇ ਰੁੱਤਾਂ ਹੰਢਾ ਕੇ ਪ੍ਰਕਿਰਤੀ ਦੇ ਲਗਭਗ ਹਰ ਰੂਪ ਦੇ ਦਰਸ਼ਨ ਕਰ ਲੈਂਦੇ ਹਨ ਡੰਡੀ। ਹਰ ਰੁੱਤ ਦਾ ਵੱਖਰਾ ਮਿਜ਼ਾਜ ਅਤੇ ਮੌਲਿਕ ਅੰਦਾਜ਼ ਹੁੰਦਾ ਹੈ ਡੰਡੀ। ਪਾਵਸ ਰੁੱਤ ਪ੍ਰਕਿਰਤੀ ਨੂੰ ਨਵ੍ਹਾਉਣ ਦੀ ਜ਼ਿੰਮੇਵਾਰੀ ਓਟਦੀ ਹੈ ਡੰਡੀ। ਚੌਮਾਸੇ ਵਿੱਚ ਜਵਾਨ ਹੋਣ ਵਾਲਾ ਰਾਜਾ ਮਹੀਨਾ ਸਾਵਣ ਅੱਸੀ ਪ੍ਰਤੀਸ਼ਤ ਮੀਂਹ ਪਾਉਂਦਾ ਹੈ ਡੰਡੀ। ਨਤੀਜੇ ਵਜੋਂ ਪ੍ਰਿਥਵੀ ਉੱਤੇ ਜੀਵ ਜੰਤੂ ਅਤੇ ਬਨਸਪਤੀ ਸੁਰੱਖਿਅਤ ਰਹਿੰਦੀ ਹੈ ਡੰਡੀ। ਕਿਸਾਨ ਅਣਥੱਕ ਮਿਹਨਤ ਕਰਕੇ ਪਾਣੀ ਰਾਹੀਂ ਜੀਰੀ, ਜਵਾਰ, ਬਾਜਰਾ, ਮੂੰਗੀ, ਮੋਠ, ਮਾਂਹ, ਅੰਬ, ਜਾਮਣ, ਰੈੜੀ, ਅਨਾਰ ਅਤੇ ਤਿਲ ਆਦਿ ਇੱਕ ਸੌ ਇੱਕ ਤਰ੍ਹਾਂ ਦਾ ਅੰਨ ਧਨ ਪੈਦਾ ਕਰਦਾ ਹੈ ਡੰਡੀ। ਕਹਿਣ ਤੋਂ ਭਾਵ ਹੈ, ਸਾਵਣ ਮਹੀਨੇ ਧਰਤੀ ਦੀ ਕੁੱਖ ਫਲਦੀ ਹੈ ਡੰਡੀ। ਖੇਤਾਂ ਵਿਚਲੀ ਹਰਿਆਲੀ ਧਰਤੀ ਨੂੰ ਨੂਰ ਬਖਸ਼ਦੀ ਹੈ, ਜਿਸ ਨੂੰ ਵੇਖ ਕੇ ਕਿਸਾਨ ਖੁਸ਼ੀ ਨਾਲ ਝੂਮ ਉੱਠਦੇ ਹਨ ਡੰਡੀ।
ਪੰਜਾਬੀਆਂ ਦਾ ਭਾਵੇਂ ਹਾੜ੍ਹ ਨਾਲੋਂ ਸਾਉਣ ਨਾਲ ਵਧੇਰੇ ਪਿਆਰ ਇਹਨਾਂ ਦੀ ਜੀਵਨ ਸ਼ੈਲੀ ਵਿੱਚੋਂ ਪ੍ਰਤੱਖ ਝਲਕਦਾ ਹੈ, ਪਰੰਤੂ ਪਾਵਸ ਦੀ ਸ਼ੁਰੂਆਤ ਹਾੜ੍ਹ ਮਹੀਨੇ ਤੋਂ ਹੋਣ ਕਰਕੇ ਕਿਸਾਨ ਦਾ ਨਵਾਂ ਵਰ੍ਹਾ ਇੱਥੋਂ ਸ਼ੁਰੂ ਹੋ ਕੇ ਜੇਠ ਉੱਤੇ ਮੁੱਕਦਾ ਹੈ ਡੰਡੀ। ਇਸ ਆਧਾਰ ਉੱਤੇ ਪ੍ਰਿਥਵੀ ਪੁੱਤਰ ਮਨੁੱਖੀ ਜੀਵਨ ਨੂੰ ਕਾਇਮ ਰੱਖਣ ਲਈ ਸਾਲ ਵਿੱਚ ਹਾੜ੍ਹੀ, ਰਬੀ ਅਤੇ ਸਾਉਣੀ, ਖਰੀਫ ਦੋ ਪ੍ਰਕਾਰ ਦੀਆਂ ਫਸਲਾਂ ਪ੍ਰਾਪਤ ਕਰਦੇ ਹਨ ਡੰਡੀ। ਭਾਰਤ ਵਿੱਚ ਹੁੰਦੀ ਵਰਖਾ ਇੱਥੋਂ ਦੀ ਵਸੇਬ ਦੇ ਖੁਸ਼ਹਾਲ ਜੀਵਨ ਅਤੇ ਵਿਕਾਸ ਦਾ ਆਧਾਰ ਬਣਦੀ ਹੈ ਡੰਡੀ। ਇਸੇ ਕਰਕੇ ਕਿਹਾ ਜਾਂਦਾ ਹੈ, ਅੱਧੇ ਹੜ੍ਹ ਤਾਂ ਰਾਮ ਵੈਰੀ ਦੇ ਵੈਰੀ ਦੇ ਵੀ ਵਰੇ ਡੰਡੀ। ਵਰਖਾ ਰੁੱਤ ਦੀ ਮਹੱਤਤਾ ਮੀਂਹ ਰਾਹੀਂ ਆਨੰਦ ਦੇਣ ਦੇ ਨਾਲ-ਨਾਲ ਉਪਜ ਵਿੱਚ ਵਾਧਾ ਕਰਨ ਅਤੇ ਤੀਆਂ, ਰੱਖੜੀ, ਜਨਮ ਅਸ਼ਟਮੀ, ਗੁੱਗਾ ਨੌਮੀ, ਨਾਗ ਪੰਚਮੀ ਦਾ ਤਿਉਹਾਰ ਆਉਣ ਕਰਕੇ ਹੋਰ ਵੱਧ ਜਾਂਦੀ ਹੈ ਡੰਡੀ। ਇਹ ਮੰਗਲਕਾਰੀ ਰੁੱਤ ਗਰਮੀ ਕਾਰਨ ਅੱਕੇ ਸੁੱਕੇ ਅਤੇ ਤੌਬਾ ਕਰ ਚੁੱਕੇ ਜੀਵ ਜਗਤ ਨੂੰ ਮੀਂਹ ਵਸਾ ਕੇ ਠੰਡਕ ਅਤੇ ਨਵੀਂ ਊਰਜਾ ਪ੍ਰਦਾਨ ਕਰਦੀ ਹੈ ਡੰਡੀ। ਇਸ ਦੇ ਨਾਲ ਹੀ ਹਵਾ ਸੀਤਕਾਰ ਏ ਸੀ ਦੀ ਵਰਤੋਂ ਘਟਾ ਕੇ ਕੁਝ ਪਲ ਰੁੱਖਾਂ ਦੀ।